ਸਮਾਜ ਸੇਵੀ ਭੁਪਿੰਦਰ ਸਿੰਘ ਨਾਮਧਾਰੀ ਵੱਲੋਂ ਆਪਣੀ ਦੁਕਾਨ ਤੇ ਬੀਤੇ ਸ਼ਾਮ ਸਮੂਹ ਫਾਜ਼ਿਲਕਾ ਵਾਸੀਆਂ ਦਾ ਇਕੱਠ ਕੀਤਾ ਗਿਆ, ਜਿੱਥੇ ਉਹਨਾਂ ਵੱਲੋਂ ਕੁਝ ਪਰਿਵਾਰ ਕੈਮਰੇ ਦੇ ਸਾਹਮਣੇ ਲਿਆਂਦੇ ਅਤੇ ਦੱਸਿਆ ਗਿਆ ਕਿ ਕਿਸ ਤਰ੍ਹਾਂ ਲੋਕਾਂ ਵੱਲੋਂ ਉਹਨਾਂ ਨਾਲ ਧੱਕਾ ਕੀਤਾ ਜਾਂਦਾ ਹੈ ਤੇ ਪੁਲਿਸ ਪ੍ਰਸ਼ਾਸਨ ਦੇ ਇੱਕ ASI ਦਾ ਵੀ ਨਾਮ ਉਹਨਾਂ ਵੱਲੋਂ ਲਿਆ ਗਿਆ। ਇਸ ਸੰਬੰਧ ਵਿੱਚ ਜਦ ਥਾਣਾ ਸਿਟੀ ਦੇ SHO ਸ਼੍ਰੀ ਲੇਖਰਾਜ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਬੁਨਿਆਦਾਂ ਨੂੰ ਬੇਬੁਨਿਆਦ ਦੱਸਿਆ ਇਹਨਾਂ ਆਰੋਪਾਂ ਨੂੰ। ਉਹਨਾਂ ਕਿਹਾ ਕਿ ਇਹ ਆਰੋਪ ਬੇਬੁਨਿਆਦ ਹਨ। ਉਹਨਾਂ ਨੇ ਕਿਹਾ ਕਿ ਜੋ ਦਰਖਾਸਤਾਂ ਆਈਆਂ ਸੀ, ਜਾਂਚ ਪੜਤਾਲ ਤੋਂ ਬਾਅਦ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਗਈ ਹੈ। ਉਧਰ ਭੁਪਿੰਦਰ ਸਿੰਘ ਨਾਮਧਾਰੀ ਨੇ ਕਿਹਾ ਕਿ ਜੇਕਰ ਉਹਨਾਂ ਨੂੰ ਇਨਸਾਫ ਨਾ ਮਿਲਿਆ, ਜਿਸ ਵਿੱਚ ਡਿਪਟੀ ਕਮਿਸ਼ਨਰ ਅਤੇ SSP ਤੇ SPH ਨੂੰ ਵੀ ਪਤਾ ਹੈ, ਤਾਂ ਉਹ ਧਰਨੇ ਤੇ ਬੈਠਣਗੇ ਅਤੇ ਦੁਕਾਨ ਵੀ ਨਹੀਂ ਖੋਲ੍ਹਣਗੇ ਅਤੇ ਸ਼ਹਿਰ ਵਿੱਚ ਜੇਕਰ ਸੀਵਰੇਜ ਸਿਸਟਮ ਨਗਰ ਕੌਂਸਲ ਕੋਲ ਠੀਕ ਨਹੀਂ ਹੋ ਸਕਦਾ ਤਾਂ ਉਹ ਉਹਨਾਂ ਨੂੰ ਦੱਸਣ, ਮਸ਼ੀਨਾਂ ਉਹ ਆਪਣੇ ਖਰਚੇ ਤੇ ਮੰਗਵਾ ਕੇ ਦੇਣਗੇ। ਹੋਰ ਬੋਲਦੇ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਦਾ ਬਹੁਤ ਬਹੁਤ ਧੰਨਵਾਦ। ਦੂਜਾ, ਕੱਲ ਜਿਹੜੇ ਪਿੱਛੇ ਜੇ ਵੇਖਿਆ ਵੀ SSP ਸਾਹਿਬ ਤੇ ਕਈਆਂ ਤੇ ਭ੍ਰਸ਼ਟਾਚਾਰ ਦੇ ਆਰੋਪ ਲੱਗੇ ਨੇ ਤੇ ਥਿੰਦ ਸਾਹਿਬ ਨੇ ਜੋ ਪੱਤਰਕਾਰ ਨੇ ਬਹੁਤ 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 ਚੰਗੀ ਤਰ੍ਹਾਂ ਆਪਦੀ ਪੱਤਰਕਾਰੀ ਨਿਭਾਈ ਤੇ ਬਹੁਤ ਹੀ ਚੰਗਾ ਲੱਗਿਆ। ਉਹਨਾਂ ਨੇ ਸ਼ਹਿਰ ਵਾਸਤੇ ਆਦਾ ਪੱਤਰਕਾਰੀ ਦਾ ਧਰਮ ਪੂਰਾ ਕੀਤਾ। ਤੇ ਮੈਂ ਅਕਸਰ SSP ਸਾਹਿਬ ਦੇ ਦਫ਼ਤਰ ਸਿਟੀ ਥਾਣੇ ਜਾਂਦਾ ਰਹਿਣਾ ਤੇ ਮੇਰਾ ਮਨ ਬਹੁਤ ਦੁਖਦਾ ਸੀ ਵੀ ਲੋਕਾਂ ਨਾਲ ਹੁੰਦਾ ਕੀ ਪਿਆ। ਕਈ ਵਾਰੀ ਤਾਂ ਮੈਂ ਰਾਤੀ ਉੱਠ ਕੇ ਰੋਣਾ ਤੇ ਕਈ ਵਾਰੀ ਸੋਚਣ ਬਹਿ ਜਾਣਾ। ਹੁਣ ਨਵੇਂ ਸਾਹਿਬਾਨ ਆ ਗਏ ਨੇ, SSP ਸਾਹਿਬਾਨ ਆ ਗਏ ਨੇ। ਮੈਂ ਉਹਨਾਂ ਅੱਗੇ ਬੇਨਤੀ ਕਰਨਾ ਹੱਥ ਜੋੜ ਕੇ, ਬਹੁਤ ਹੀ ਚੰਗੇ ਇਨਸਾਨ ਨੇ, ਸਾਡੇ ਫਾਜ਼ਿਲਕਾ ਵਾਸੀ ਰੱਬ ਦਾ ਰੂਪ ਨੇ, ਇਹਨਾਂ ਨੂੰ ਇਹਨਾਂ ਦਾ ਬਣਦਾ ਹੱਕ ਹਮੇਸ਼ਾ ਦਵਾਉਣ। DC ਸਾਹਿਬ ਅੱਗੇ ਵੀ ਬੇਨਤੀ ਕਰਨਾ, ਇੱਕ ਤਾਂ ਕਿਸੇ ਨਾਲ ਕਿਸੇ ਨੇ 30 ਲੱਖ ਰੁਪਇਆ ਲੈਣਾ ਸੀ, ਉਹਨੇ ਮਕਾਨ ਦਾ ਝਾਂਸਾ ਦੇ ਕੇ ਤੇ ਮਲਕੀਤ ਸਿੰਘ ASI ਸਾਹਿਬ ਨੇ ਉਹਨੂੰ ਕੋਲੋਂ ਚੁਕਤੀ ਦਾ ਲਿਖਾ ਲਿਆ। ਜਿੰਨੀ ਦੇਰ ਮੈਨੂੰ ਉਹ ਇਨਸਾਫ ਨਹੀਂ ਮਿਲਦਾ, ਬਾਕੀ ਤਹਿਕੀਕਾਤ ਕਰਨਾ ਪੁਲਿਸ ਦਾ ਫਰਜ਼ ਹੈ। ਜੇ ਉਹਨੇ ਪੈਸੇ ਲੈਣੇ ਨੇ ਤੇ ਉਹਦੇ ਮਕਾਨ ਦੇ ਝਾਂਸੇ ਨਾਲ ਲੈ ਕੇ ਉਹਦੇ ਨਾਲ 420 ਹੋਈ ਤੇ ਉਹਨਾਂ ਨੂੰ ਦਵਾਉਣੇ ਚਾਹੀਦੇ। ਇਹ MLA ਸਾਹਿਬ ਨੂੰ ਵੀ ਪਤਾ ਹੈ। ਦੂਜਾ, ਹਿੰਦੂ ਸਮਾਜ ਨੂੰ ਕਿਸੇ ਨੇ ਬਹੁਤ ਵੱਡੀ ਤੇ ਮੰਦੀ ਗਾਲ ਕੱਢੀ ਹੈ, ਉਹ ਵੀ MLA ਸਾਹਿਬ ਨੂੰ ਵੀ ਪਤਾ ਹੈ ਤੇ DC ਸਾਹਿਬ ਨੇ ਵੀ ਉਹਨਾਂ ਦੇ ਕਾਰਵਾਈ ਦੇ ਆਰਡਰ ਦਿੱਤੇ ਹੋਏ ਨੇ, ਪਰ ਕਾਰਵਾਈ ਨਹੀਂ ਹੋ ਰਹੀ।
ਉਹ ਕਿੱਥੇ ਦਾ ਮਾਮਲਾ ਹੈ ਜੀ?
ਉਹ ਇੱਥੋਂ ਫਾਜ਼ਿਲਕਾ ਦਾ ਹੀ ਮਾਮਲਾ ਹੈ। MLA ਸਾਹਿਬ ਨੂੰ ਵੀ ਪਤਾ ਹੈ, SSP ਦੇ ਆਰਡਰ ਨੂੰ, ਪਹਿਲੇ ਵਾਲੇ SSP ਸਾਹਿਬ ਨੂੰ ਵੀ ਪਤਾ ਸੀ, SSP H ਸਾਹਿਬ ਨੂੰ ਵੀ ਪਤਾ ਸੀ ਤੇ ਕਈ ਹੋਰ ਲੋਕਾਂ ਨੂੰ ਵੀ ਪਤਾ ਹੈ। ਅੱਜ ਮੈਂ ਉਹਨਾਂ ਦਾ ਨਾਂ ਨਹੀਂ ਲਵਾਂਗਾ। ਜੇ ਉਹਨਾਂ ਦਾ ਕੋਈ ਮਸਲਾ ਹੱਲ ਹੋ ਜਾਂਦਾ ਹੈ ਤੇ ਮੈਂ ਸ਼ਹਿਰ ਵਿੱਚ ਕੋਈ ਖਰਾਬਾ ਨਹੀਂ ਕਰਨਾ ਚਾਹੁੰਦਾ। ਇੱਕ ਇਹ ਹੋ ਗਿਆ। ਇੱਕ ਐਮਐਲਏ ਅੱਗੇ, ਸਾਹਿਬਾਨ ਅੱਗੇ ਇਹ ਮੇਰੀ ਬੇਨਤੀ ਹੈ, ਕਿਸੇ ਤੇ ਵੀ ਵਾਧਾ ਨਾ ਹੋਵੇ, ਕਿਸੇ ਤੇ ਵੀ ਨਜਾਇਜ਼ ਪਰਚਾ ਨਾ ਹੋਵੇ। ਇੱਕ ਇੱਥੇ ਚੌਂਕ ਵਿੱਚ ਪੁਲਿਸ ਵਾਲਾ ਚਾਹੀਦਾ ਹੈ ਜੀ, ਪੁਲਿਸ ਵਾਲਾ ਹੋਵੇ। ਇੱਕ ਕਿਸੇ ਬੱਚੀ ਦਾ 3 ਲੱਖ ਰੁਪਈਆ ਕਿਸੇ ਨੇ ਮਾਰਿਆ ਹੈ, ਉਹ ਵੀ ਝਾਂਸੇ ਨਾਲ ਮਾਰਿਆ ਹੈ, ਉਹ ਵੀ ਮੈਨੂੰ ਹੱਕ ਮਿਲਣਾ ਚਾਹੀਦਾ ਹੈ। ਮੇਰੇ ਸਾਰੇ ਭੈਣ ਭਰਾ ਨੇ। ਇੱਕ ਸ਼ਹਿਰ ਵਿੱਚ ਜਿਸ ਤਰ੍ਹਾਂ ਪਿੱਛੇ ਜੇ ਭਜਨ ਜੀ ਨੇ ਕਿਹਾ ਸੀ, ਘਰਾਂ ਦੇ ਅੱਗੇ ਨਾਲੇ ਬਣੇ ਹੋਏ ਨੇ, ਗੰਦੇ ਬੋ ਵਾਲੀਆਂ ਨਾਲੀਆਂ ਨੇ, ਉਹ ਵੀ ਜੇ ਇਹਨਾਂ ਕੋਲ ਹੋ ਸਕਦਾ ਹੈ ਤਾਂ ਠੀਕ ਹੈ, ਨਹੀਂ ਤਾਂ ਮੈਨੂੰ ਲਿਖ ਕੇ ਦੇਣ, ਮੈਂ ਆਪੇ ਇਹਨਾਂ ਕੋਲ ਸਫਾਈ ਕਰਾਵਾਂਗਾ, ਆਪ ਮਸ਼ੀਨ ਮੰਗਵਾ ਕੇ ਸਫਾਈ ਕਰਾਵਾਂਗਾ। ਸਾਡੇ ਐਸਐਸਪੀ ਸਾਹਿਬ ਬਹੁਤ ਚੰਗੇ ਨੇ ਤੇ ਡੀਸੀ ਸਾਹਿਬ ਬਹੁਤ ਚੰਗੇ ਨੇ। ਬਾਕੀ ਕਿਸੇ ਨੇ ਕਿਸੇ ਨੂੰ ਪੁੱਛਿਆ ਸੀ, "ਤੈਨੂੰ ਕੀ ਚੰਗਾ?" ਉਹ ਕਹਿੰਦਾ, "ਜਿਹੜਾ ਮੇਰੇ ਕੰਮ ਆ ਜਾਵੇ ਮੈਨੂੰ ਤਾਂ ਉਹ ਚੰਗਾ।" ਐਸੇ ਤਰ੍ਹਾਂ ਹੀ ਸਾਰੀ ਗੱਲਬਾਤ ਹੈ। ਪਿੱਛੇ ਜੇ ਆਪਸ ਵਿੱਚ ਦੋ ਗਰੁੱਪ ਨੇ ਅਨਾਜ ਮੰਡੀ, ਕਣਕ ਖਰਾਬ ਹੋਈ, ਕਾਲੀ ਹੋਈ, ਗਲੀ ਸੜੀ, ਦੁਬਾਰਾ ਪੈਕ ਹੋਈ, ਦੁਬਾਰਾ ਉਹੀਓ ਗਰੀਬਾਂ ਨੂੰ ਮਿਲੇਗੀ ਤੇ ਲੋਕੀ ਫਿਰ ਕਹਿਣਗੇ ਕਸੂਰ ਭਗਵੰਤ ਮਾਨ ਦਾ ਹੈ। ਸਰ, ਨਾ ਹੀ ਭਗਵੰਤ ਮਾਨ ਸਾਹਿਬ ਵਰਗਾ ਬੰਦਾ ਜੰਮ ਸਕਦਾ ਤੇ ਨਾ ਹੀ ਜੰਮਣਾ। ਮੈਂ ਇੱਕ ਵਾਰੀ ਅਖੀਰ ਤੇ ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਡੀਜੀਪੀ ਪੰਜਾਬ ਜਿੰਦਾਬਾਦ। ਕੋਈ ਗਲਤੀ ਹੋਵੇ ਮੈਨੂੰ ਮਾਫ ਕਰਿਆ ਜੇ। ਸਤਿ ਸ੍ਰੀ ਅਕਾਲ ਸਾਰੇ ਸਾਰੇ ਪੱਤਰਕਾਰਾਂ ਨੂੰ।
ਮਤਲਬ ਕਿ ਅੱਜ ਮੀਡੀਆ ਨਾਲ ਰੂਬਰੂ ਹੋਣ ਦਾ ਮੁੱਦਾ ਤੁਹਾਡਾ ਇਹ ਹੈ ਛੋਟੇ ਮੁੱਦੇ ਜਿਹੜੇ ਹੈਗੇ ਨੇ,
ਵੀ ਲੋਕਾਂ ਨੂੰ ਛੋਟੇ ਮੁੱਦੇ ਵੀ ਨੇ ਇਹਦੇ ਚ, ਵੱਡੇ ਮੁੱਦੇ ਵੀ ਨੇ।
ਵੀ ਉਹ ਮੁੱਦੇ ਨੇ ਜਿਹੜੇ ਕਿ ਆਮ ਤੌਰ ਤੇ ਅਣਗੌਲੇ ਕੀਤੇ ਜਾਂਦੇ ਨੇ।
ਅਣਗੌਲੇ ਕੀਤੇ ਜਾਂਦੇ ਨੇ। ਕਈਆਂ ਨੂੰ ਐਮਐਲਏ ਸਾਹਿਬ ਨੂੰ ਵੀ ਪਤਾ ਹੁੰਦਾ ਹੈ, ਸਾਰੇ ਮਛਲੇ ਬਣ ਜਾਂਦੇ ਨੇ, ਸਾਨੂੰ ਤਾਂ ਰਿਪੋਰਟ ਹੀ ਨਹੀਂ ਹੈਗੀ। ਜਿਵੇਂ ਤੁਹਾਨੂੰ ਮੈਂ ਦੱਸਿਆ ਸੀ 30 ਲੱਖ ਰੁਪਏ ਵਾਲਾ ਮੁੱਦਾ, ਇੱਕ ਇੱਕ ਗੱਲ ਐਮਐਲਏ ਸਾਹਿਬ ਨੂੰ ਪਤਾ ਹੈ ਤੇ ਸਾਰਾ ਕੰਮ ਕਰਾਇਆ ਮਲਕੀਤ ਸਿੰਘ ਏਐਸਆਈ ਨੇ। ਇੱਕ ਜਿਹੜਾ ਮੈਨੂੰ ਉਹਨਾਂ ਨੇ ਕਿਹਾ ਸੀ, "ਤੂੰ ਸਰਦਾਰ ਏ, ਜੇ ਮੋਨਾ ਹੁੰਦਾ", ਬਹੁਤ ਭੱਦੀ ਗਾਲ ਕੱਢੀ ਸੀ। ਮੈਂ ਕਿਹਾ ਮੈਂ ਹੁਣੇ ਮੋਨਾ ਹੋ ਜਾਣਾ। ਉਹ ਵੀ ਐਮਐਲਏ ਸਾਹਿਬ ਦੇ ਖਬਰ ਵਿੱਚ, ਐਮਐਲਏ ਸਾਹਿਬ ਦਾ ਖਾਸ ਬੰਦਾ ਹੈ, ਪੁਲਿਸ ਵਾਲਿਆਂ ਨੂੰ ਨੌਲੇਜ ਵਿੱਚ ਹੈ। ਹੋਰ ਇੱਕ ਦੋ ਕੰਮ ਨੇ ਮੇਰਾ, ਮੈਂ ਆਦਾ ਨਾ ਕੰਮ ਕਦੇ ਕਿਹਾ ਤੇ ਨਾ ਹਾਂਜੀ।
ਚੌਕ ਵਾਲਾ ਮੁੱਦਾ ਤੁਸੀਂ ਦੱਸਿਆ ਹੈਗਾ ਹੈ। ਜਿਹੜਾ ਚੌਕ ਵਾਲਾ ਮੁੱਦਾ ਦੱਸਿਆ ਪੁਲਿਸ ਇੱਥੇ ਮੁਲਾਜ਼ਮ ਤੈਨਾਤੀ ਦਾ, ਇਹ ਤੁਸੀਂ ਕਿਸੇ ਧਿਆਨ 'ਚ ਲਿਆਂਦਾ ਹੁਣ ਤੱਕ?
ਹਾਂਜੀ। ਸਾਰਿਆਂ ਦੇ ਧਿਆਨ 'ਚ, ਸਾਰੇ ਅਫਸਰ ਸਾਹਿਬਾਨ ਇੱਥੋਂ ਟੱਪਦੇ ਨੇ, ਸਾਰੇ ਐਮਐਲਏ, ਮੈਂ ਕਰਾਣਾ ਕਦੇ ਕਦੇ ਅੱਗੇ ਪਿੱਛੇ, ਮੈਂ ਆਪ ਲੱਗਿਆ ਰਹਿਣਾ ਜੀ।
ਫਾਈਨਲੀ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਪੁਲਿਸ ਪ੍ਰਸ਼ਾਸਨ ਨੂੰ ਤੇ ਐਮਐਲਏ ਸਾਹਿਬ ਨੂੰ ਤੇ ਪੰਜਾਬ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ?
ਸਾਰਿਆਂ ਨੂੰ ਤੇ ਡੀਸੀ ਸਾਹਿਬ ਨੂੰ, ਸਾਡੇ ਸ਼ਹਿਰ ਦਾ ਬਿਲਕੁਲ ਸਾਫ਼ ਸੁਥਰਾ ਕੰਮ ਹੋਣਾ ਚਾਹੀਦਾ ਹੈ, ਇਮਾਨਦਾਰੀ ਨਾਲ ਕੰਮ ਹੋਣਾ ਚਾਹੀਦਾ ਹੈ। ਇਹ ਮੇਰਾ ਰੋਬ ਨਹੀਂ, ਮੇਰੀ ਇੱਕ ਅਰਜ਼ ਹੈ, ਸਾਰਿਆਂ ਅੱਗੇ ਮਿੰਨਤ ਹੈ। ਫਿਰ ਇੱਕ ਤੁਹਾਨੂੰ ਹੋਰ ਗੱਲ ਦੱਸਣਾ ਚਾਹਨਾ, ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਤੇ ਐਮਐਲਏ ਸਾਹਿਬ ਚਾਹੇ ਉਮਰ ਦੇ ਛੋਟੇ ਨੇ, ਲੇਕਿਨ ਸਾਰੇ ਹੀ ਜ਼ਿਲ੍ਹੇ ਫਾਜ਼ਿਲਕਾ ਦੇ ਮਾਂ ਪਿਓ ਦੇ ਸਮਾਨ ਨੇ। ਇਹਨਾਂ ਦਾ ਫਰਜ਼ ਵੀ ਬਣਦਾ ਆਵਦੀ ਪ੍ਰਜਾ ਦਾ ਧਿਆਨ ਰੱਖਣਾ। ਫਾਜ਼ਿਲਕਾ ਦੀ ਜਨਤਾ ਬਹੁਤ ਚੰਗੀ ਹੈ। ਹੱਥ ਜੋੜ ਕੇ ਬੇਨਤੀ ਕਰਨਾ ਸਾਰੇ ਪ੍ਰਸ਼ਾਸਨ ਨੂੰ, ਇਹਨਾਂ ਦਾ ਧਿਆਨ ਰੱਖੋ ਤੇ ਆਵਦਾ ਇਮਾਨਦਾਰੀ ਨਾਲ ਕੰਮ ਕਰੋ ਤੇ ਕਿਸੇ ਸਿਆਸਤ ਦੇ ਦਬਾਅ ਵਿੱਚ ਆ ਕੇ ਪੰਜਾਬ ਪੁਲਿਸ ਦੀ ਜਾਂ ਭਗਵੰਤ ਮਾਨ ਜੀ ਦੀ ਰੈਪੂਟੇਸ਼ਨ ਵਿੱਚ ਫਰਕ ਨਾ ਪਾਓ। ਬਸ ਇਹੀ ਕਹਿਣਾ ਚਾਹਾਂਗਾ।
ਜੀ ਐਸਐਚਓ ਸਾਹਿਬ, ਇਸ ਮਾਮਲੇ 'ਤੇ ਤੁਹਾਡਾ ਕੀ ਕਹਿਣਾ ਹੈ?
ਦੇਖੋ ਜੀ, ਇੱਕ ਜਿਹੜੀ ਦਰਖਾਸਤ ਮੇਰੇ ਕੋਲ ਲੈ ਕੇ ਆਏ ਸੀਗੇ ਰਕੇਸ਼ ਕੁਮਾਰ, ਉਹਨਾਂ ਨੇ ਆਪਣੀ ਦਰਖਾਸਤ 'ਚ ਇਹ ਇਲਜ਼ਾਮ ਲਾਏ ਸੀਗੇ ਸੰਦੀਪ ਕੁਮਾਰ ਉੱਪਰ ਕਿ ਸੰਦੀਪ ਕੁਮਾਰ ਜਿਹੜਾ ਕਮੇਟੀਆਂ ਦਾ ਕੰਮ ਕਰਦਾ ਤੇ ਉਹ ਕਮੇਟੀਆਂ ਦੇ 5 ਲੱਖ ਰੁਪਈਆ ਉਹਦੇ ਵੱਲੇ ਗਿਆ ਆ ਸੀਗਾ। ਇਸ ਵਕਤ ਜੇ ਰਕੇਸ਼ ਕੁਮਾਰ ਨੂੰ ਜਿਹੜੇ ਬਾਈਪਾਸ ਸਰਜਰੀ ਕਰਾਉਣੀ ਪਈ, ਸਰਜਰੀ ਦੇ ਟਾਈਮ ਤੇ ਉਹ ਜਿਹੜਾ ਸੰਦੀਪ ਕੁਮਾਰ ਤੋਂ ਜਿਹੜਾ ਪੈਸੇ ਮੰਗਦਾ ਸੀ ਇਲਾਜ ਵਾਸਤੇ, ਇਹਨੇ ਨਹੀਂ ਦਿੱਤੇ। ਉਹ ਇਸ ਰੋਸ ਵਜੋਂ ਇੱਕ ਜਿਹੜੀ ਦਰਖਾਸਤ ਸੀਗੀ, ਉਹ ਮਾਨਯੋਗ ਐਸਐਸਪੀ ਸਾਹਿਬ ਦੇ ਪੇਸ਼ ਹੋ ਕੇ ਦਿੱਤੀ ਸੀ। ਜਦੋਂ ਸਾਡੇ ਕੋਲ ਦਰਖਾਸਤ ਆਈ, ਮੈਂ ਉਹ ਏਐਸਆਈ ਮਲਕੀਤ ਸਿੰਘ ਨੂੰ ਅੱਗੇ ਪੜਤਾਲ ਵਾਸਤੇ ਮਾਰਕ ਕਰ ਦਿੱਤੀ। ਜੋ ਇਹਨਾਂ ਨੇ ਦੋਵਾਂ ਪਾਰਟੀਆਂ ਨੂੰ ਜਿਹੜਾ ਥਾਣੇ ਤਲਬ ਕੀਤਾ ਸੀ, ਥੋੜ੍ਹੇ ਦੇਰ ਬਾਅਦ ਵਿੱਚੋਂ ਮੋਤਬਰ ਬੰਦੇ ਜਿਹੜੇ ਪਏ, ਉਹਨਾਂ ਨੇ ਕਿਹਾ ਵੀ ਅਸੀਂ ਰਾਜੀਨਾਮਾ ਕਰ ਲਾਂਗੇ, ਜਿਹੜਾ ਵੀ ਸਾਡਾ ਕੋਈ ਲੈਣ ਦੇਣ ਹੋਏਗਾ ਉਹ ਅਸੀਂ ਨਿਬੇੜ ਲੈਂਦੇ ਹਾਂ। ਉਸ ਤੋਂ ਬਾਅਦ ਜਿਹੜਾ ਇੱਕ ਰਾਜੀਨਾਮਾ ਟਾਈਪਸ਼ੁਦਾ, ਜਿਹੜਾ ਤੁਹਾਡੇ ਆ ਮੈਂ ਕੈਮਰੇ 'ਤੇ ਦੱਸਦਾ, ਦੇਖੋ ਜੀ, ਨਾ ਤਾਂ ਕੋਈ ਥਾਣੇਦਾਰ ਸਾਹਿਬ ਕੋਲ ਟਾਈਪ, ਨਾ ਇਹਨੇ ਹੱਥ ਨਾਲ ਲਿਖਿਆ। ਹੱਥ ਨਾਲ ਲਿਖਿਆ ਹੁੰਦਾ ਤੇ ਕਹਿ ਸਕਦੇ ਵੀ ਕੋਈ ਦਬਾਅ ਪਾਇਆ ਜਾਂ ਇਹਨੇ ਆਪਦੇ ਆਪੇ ਲਿਖ ਲਿਆ। ਇਹ ਟਾਈਪ ਕਰਕੇ ਬਾਹਰੋਂ ਕਚਹਿਰੀ ਸਾਹਮਣੇ ਪੁਰਾਣੀ ਕਚਹਿਰੀ ਤੋਂ ਟਾਈਪਿਸਟ ਤੋਂ ਕਰਾ ਕੇ ਆਪਣੇ ਦਸਤਖਤ ਕਰਕੇ ਦੋਵੇਂ ਧਿਰਾਂ ਵਿੱਚ ਵਿਸ਼ਾਲ ਕੁਮਾਰ ਲੱਕੀ ਜਿਹੜਾ ਸਚਦੇਵਾ ਅਗਲੀ ਵਾਲਾ, ਇਹਨੂੰ ਗਵਾਹ ਵੀ ਬਣਾਇਆ। ਇੱਕ ਨੀਲਮ ਰਾਣੀ ਹੈ, ਚਲੋ ਉਹਦੀ ਪਤਨੀ ਮੈਂ ਮੰਨ ਲੈਣਾ। ਬਾਕੀ ਆ ਜਿਹੜਾ ਵਿਸ਼ਾਲ ਹੈ ਉਰਫ ਲੱਕੀ, ਇਹਨੇ ਵੀ ਆਵਦੀ ਗਵਾਹੀ ਪਾਈ ਹੈ। ਇਹ ਦੇ ਗਏ ਨੇ। ਉਲਟਾ ਜਿਹੜਾ ਇਹ ਪੈਸਿਆਂ ਦਾ ਲੈਣ ਦੇਣ ਸੀਗਾ, ਇਹ ਹੁਣ ਜਿਹੜਾ ਆਪਦੀਆਂ ਕਮੇਟੀਆਂ ਪਹੁੰਚਾਉਣ ਦਾ ਮਾਰਾ ਸੰਦੀਪ ਕੁਮਾਰ, ਇਹ ਜਿਹੜਾ ਇਹ ਸਾਡੇ ਭੁਪਿੰਦਰ ਸਿੰਘ ਜੀ ਆ, ਇਹਨਾਂ ਦੀ ਹੁਣ ਆੜ ਲੈ ਰਿਹਾ ਵੀ ਜਿਹੜੇ 5 ਲੱਖ ਰੁਪਈਆ ਬਚ ਜਾਏ, ਜਦੋਂ ਕਿ 30 ਲੱਖ ਦਾ ਇਹਨਾਂ ਨੂੰ ਝੂਠਾ ਇਲਜ਼ਾਮ ਲਾ ਲਿਆ। ਇਹਨੇ ਮਲਕੀਤ ਸਿੰਘ ਐਸਆਈ ਦਾ ਨਾਂ ਲਿਆ, ਮਹਿਕਮੇ ਦੀ ਛਵੀ ਨੂੰ ਖਰਾਬ ਕੀਤਾ। ਇਹਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਮੈਂ ਆਪਦੇ ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਜੋ ਯੋਗ ਕਾਰਵਾਈ ਬਣੀ ਮੈਂ ਕਰਾਂਗਾ, ਕਿਉਂਕਿ ਵਿਦਆਊਟ ਸਬੂਤ, ਵਿਦਆਊਟ ਕਿਸੇ ਗੱਲ ਤੋਂ ਇੱਕ ਮਹਿਕਮਾ ਪੁਲਿਸ ਦੇ ਜ਼ਿੰਮੇਵਾਰ ਅਫਸਰ ਦਾ ਨਾਂ ਖਰਾਬ ਕਰਨਾ ਮੈਂ ਆਪਦੇ ਸੀਨੀਅਰ ਅਫਸਰਾਂ ਕਰਕੇ ਜੋ ਕਾਨੂੰਨੀ ਰਾਏ ਲੈ ਕੇ ਜੋ ਵੀ ਹੋਇਆ ਅਸੀਂ ਕਰਾਂਗੇ।
ਉਹਨਾਂ ਦਾ ਮਤਲਬ ਇਸ ਨੇ ਵੀ ਮਲਕੀਤ ਸਿੰਘ ਐਸਆਈ ਵੱਲੋਂ ਉਹਨਾਂ ਦੇ ਮੁਤਾਬਿਕ ਹੀ ਜਿਹੜਾ ਰਾਜੀਨਾਮਾ ਕਰਕੇ ਚੁੱਕਾ ਕਰ ਦਿੱਤਾ ਗਿਆ।
ਅਸੀਂ ਨਾ ਤਾਂ ਸਾਡੇ ਉਹ ਰਿਲੇਟਿਵ ਸੀ ਮਲਕੀਤ ਸਿੰਘ ਦੇ, ਨਾ ਇਹ ਦੁਸ਼ਮਣ ਸੀਗੇ। ਜੋ ਪਬਲਿਕ ਨੂੰ ਚੰਗਾ ਲੱਗਿਆ, ਪੜ੍ਹੇ ਲਿਖੇ ਇਨਸਾਨ ਨੇ, ਕੋਈ ਅਨਪੜ੍ਹ ਨਹੀਂ ਗੇ। ਇਹਨਾਂ ਨੇ ਆਪਦੀ ਮਰਜ਼ੀ ਨਾਲ ਰਾਜੀਨਾਮਾ ਦਿੱਤਾ, ਕਿਸੇ ਤੇ ਕੋਈ ਦਬਾਅ ਤੇ ਦਸਤਖਤ ਨਹੀਂ ਕਰਦਾ। ਠੀਕ ਹੈ, ਜੇ ਕਿਸੇ ਨੂੰ ਨਹੀਂ ਚੰਗਾ ਲੱਗਾ, ਨਾਲੇ ਰਾਜੀਨਾਮਾ ਇਹ ਕੀ ਚੀਜ਼ ਆ? ਇੱਕ ਸਾਡਾ ਦਰਖਾਸਤ ਵਾਪਸ ਹੈ, ਕੋਈ ਕੋਰਟ ਦਾ ਐਫੀਡੇਵਿਟ ਨਹੀਂਗਾ ਜਾਂ ਕੋਰਟ ਦੇ ਵਿੱਚ ਕੋਈ ਬਿਆਨ ਨਹੀਂ ਇਹਨਾਂ ਦਿੱਤਾ ਜਿਹੜਾ ਨਹੀਂ। ਪਰ ਮੇਰੀ ਹੁਣ ਪੜਤਾਲ ਤੋਂ ਇਹ ਵੀ ਗੱਲ ਸਾਹਮਣੇ ਆਈ, ਤੁਹਾਡੀ ਵੀਡੀਓ ਵਾਇਰਲ ਹੋਣ ਤੋਂ ਮੈਂ ਪੜਤਾਲ ਕੀਤੀ ਹੈ, ਜਿਹੜਾ ਰਕੇਸ਼ ਕੁਮਾਰ ਨੇ ਇਹਨਾਂ ਦੇ ਸੰਦੀਪ ਕੁਮਾਰ ਪੈਸੇ ਦੇ ਉਹ 5 ਲੱਖ ਦੇ ਲੈਣ ਦੇਣ ਦਾ ਉਹਨਾਂ ਕੋਰਟ 'ਚ ਕੇਸ ਵੀ ਕਰਤਾ। ਸੈਕੰਡਲੀ ਮੈਂ ਤੁਹਾਨੂੰ ਗੱਲ ਦੱਸਦਾ ਕਿ ਪੁਲਿਸ ਪੈਸਿਆਂ ਦੇ ਲੈਣ ਦੇਣ 'ਚ ਕੁਛ ਨਹੀਂ ਕਰ ਸਕਦੀ। ਜੋ ਕੋਈ ਪੈਸਾ ਦੇਵੇ ਲਵੇ, ਕਿਉਂਕਿ ਇਹ ਸਾਡੇ ਅਫਸਰਾਂ ਵੱਲੋਂ ਹਦਾਇਤਾਂ ਨੇ, ਕਿਸੇ ਜਿੱਥੇ ਵੀ ਪੈਸੇ ਦਾ ਲੈਣ ਦੇਣ ਦਾ ਮੈਟਰ ਹੈ, ਉਹ ਉੱਥੇ ਪੁਲਿਸ ਨੇ ਨਹੀਂ ਕਰਨਾ, ਭਾਵੇਂ ਲੱਖ ਹੋਵੇ ਤੇ ਭਾਵੇਂ 1 ਰੁਪਿਆ ਹੋਵੇ। ਅਸੀਂ ਪੈਸੇ ਦੇ ਲੈਣ ਦੇਣ 'ਚ ਪੁਲਿਸ ਨੇ ਕੋਈ ਇੰਟਰਫੇਰੈਂਸ ਨਹੀਂ ਕਰਨਾ। ਹਾਂ, ਜੇ ਕੋਈ ਲੈਣ ਦੇਣ 'ਚ ਝਗੜਾ ਹੁੰਦਾ ਤੇ ਅਸੀਂ ਪ੍ਰੀਵੈਂਟਿਵ ਐਕਸ਼ਨ ਜ਼ਰੂਰ ਕਰ ਸਕਦੇ ਹਾਂ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।